ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਹੈ। ਸੀਜ਼ਨ ਬਿਲਕੁਲ ਨਜ਼ਦੀਕ ਆ ਗਿਆ ਤੇ ਜੋ ਵੀ ਅੱਜ ਦੇ ਇੱਥੇ ਟਰੈਕਟਰ ਪਹੁੰਚੇ ਆ, ਕਿਹੜੇ ਕਿਹੜੇ ਮਾਡਲ, ਕਿਹੜੇ ਕਿਹੜੇ ਰੇਟ, ਤੁਹਾਡੇ ਨਾਲ ਕਰਦੇ ਆ ਸ਼ੇਅਰ। ਸੋ ਜੁੜੇ ਰਹੋ ਵੀਡੀਓ ਨਾਲ। ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ, ਸਵਰਾਜ 855, ਮਾਡਲ ਆ 7, 3,20,000 ਰੁਪਈਆ ਮਾਲਕ ਦੀ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆਪਾਂ 50 ਪੈਸੇ ਕਹਿ ਸਕਦੇ ਹਾਂ। ਇਹ ਟਰੈਕਟਰ 14 ਦੇ ਟਾਇਰਾਂ 'ਚ ਹੈ। ਉਸ ਦੇ ਨਾਲ ਆ ਗਿਆ ਜੀ ਸਵਰਾਜ 744, 11 ਮਾਡਲ ਆ ਜੀ, 3,75,000 ਰੁਪਈਆ ਡਿਮਾਂਡ ਆ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, 13 ਦੇ ਟਾਇਰ ਆ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਜੀ। ਪੰਜਾਬ ਨੰਬਰ ਆ, 11 ਦੀ ਡਿਮਾਂਡ, 75। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਇਹ 96 ਹੈ ਜੀ, 6 ਝਰੀ ਆ, 1,75,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਜੀ ਚਾਰੇ, ਟਰੈਕਟਰ ਸਾਫ਼ ਹੈ। ਇਸ ਦੇ ਨਾਲ ਆ ਗਿਆ ਜੀ 60 ਫਾਰਮ, ਪਾਵਰ ਸਟੀਅਰਿੰਗ ਤੇ ਬਿਲਕੁਲ ਨਵੇਂ ਟਾਇਰਾਂ 'ਚ, ਪਹਿਲੇ ਮਾਲਕ ਦੇ ਨਾਂ ਹੈ। PB 29 Moga ਦਾ ਲੋਕਲ ਨੰਬਰ ਆ। 4,15,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼। ਉਹਦੇ ਨਾਲ ਆ ਗਏ ਸਵਰਾਜ 98 ਮਾਡਲ, 6 ਝਰੀ, ਡਬਲ ਕਲੱਚ, 2,20,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਈ ਫਾਰਮ 60, 2013 ਮਾਡਲ ਆ, 4,25,000 ਰੁਪਈਆ ਡਿਮਾਂਡ ਆ। ਟੌਪ ਮਾਡਲ ਆ, ਨਾਲ ਦੇ ਟਾਇਰ ਆ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ। ਉਸ ਦੇ ਨਾਲ ਆ ਗਿਆ ਅਰਜਨ 605, ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, 16 ਦੇ ਟਾਇਰਾਂ 'ਚ ਜੀ। ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ, PB। ਉਸ ਦੇ ਨਾਲ ਆ ਗਿਆ ਪਾਵਰ ਸਟੀਅਰਿੰਗ ਨੇ ਤੁਹਾਨੂੰ ਦੱਸਤਾ ਜੀ, ਟਾਇਰ ਵੀ ਬਿਲਕੁਲ ਨਵੇਂ ਆ। ਉਸ ਦੇ ਨਾਲ ਆ ਗਿਆ ਮਹਿੰਦਰਾ ਅਰਜਨ ਨੋਵੋ 605, ਬਿਲਕੁਲ ਕੋਕਾ ਪੀਸ ਟਰੈਕਟਰ, ਬਿਲਕੁਲ ਨਵੇਂ ਟਾਇਰਾਂ 'ਚ, 2020 ਮਾਡਲ ਆ, 7,25,000 ਰੁਪਈਆ ਡਿਮਾਂਡ ਆ। ਇਹ ਵੀ ਟਰੈਕਟਰ ਪੰਜਾਬ ਨੰਬਰ ਹੈ, PB 88। ਪਹਿਲਾਂ ਵਾਲਾ ਵੀ PB 88 ਸੀਗੇ ਜੀ, ਜਿਹੜਾ 605 ਦਾ, ਬਿਲਕੁਲ ਨਵਾਂ ਟਰੈਕਟਰ ਜੀ। ਉਸ ਦੇ ਨਾਲ ਆ ਗਏ ਅਰਜਨ ਵਾਲਿਆਂ ਦਾ 605। ਇਹ ਵੀ ਪਾਵਰ ਸਟੀਅਰਿੰਗ ਨਾਲ, ਨਵੇਂ ਟਾਇਰਾਂ 'ਚ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਆ। ਇਹ 2010 ਮਾਡਲ ਆ, 3,75,000 ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਮਹਿੰਦਰਾ 555 ਪਾਵਰ ਪਲੱਸ। ਇਹ ਜਿੰਨੇ ਵੀ ਟਰੈਕਟਰ ਆ, ਸਾਰੇ ਪਾਵਰ ਆ ਜੀ। ਤੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ, 16 ਦੇ ਟਾਇਰ ਹੀ ਇਸ ਟਰੈਕਟਰ ਦੇ। 2016 ਮਾਡਲ ਆ, 4,70,000 ਰੁਪਈਆ ਮਾਲਕ ਦੀ ਡਿਮਾਂਡ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹੈ। ਉਸ ਦੇ ਨਾਲ ਆ ਗਿਆ ਫਾਰਮ 60, 2002 ਮਾਡਲ, 2,25,000 ਰੁਪਈਆ ਡਿਮਾਂਡ ਹੈ। ਚਾਰੇ ਟਾਇਰ ਬਿਲਕੁਲ ਨਵੇਂ ਹੈ। ਇਹ ਪੰਜਾਬ ਨੰਬਰ ਟਰੈਕਟਰ। ਇਹਦੇ ਨਾਲ 735 ਆ ਗਿਆ, ਪੰਪ ਇਸ ਦਾ ਬਾਹਰ ਨਹੀਂ, ਪੰਜਾਬ ਨੰਬਰ ਹੈ ਵੀ, 93 ਮਾਡਲ ਆ, 1,50,000 ਰੁਪਈਆ ਡਿਮਾਂਡ ਹੈ ਜੀ। ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ। ਉਸ ਦੇ ਨਾਲ ਆ ਗਿਆ ਮਹਿੰਦਰਾ 475 ਡਬਲ ਕਲੱਚ, 2000 ਮਾਡਲ ਆ, ਪੂਰਾ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ, ਜੇਕੇ ਦੇ ਟਾਇਰ ਆ ਬੈਕ ਸਾਈਡ ਦੇ, 2,30,000 ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 265, 2002 ਮਾਡਲ, 2,30,000 ਰੁਪਈਆ ਡਿਮਾਂਡ ਹੈ ਜੀ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ 3600 ਫੋਰਡ। ਇਹ ਟਰੈਕਟਰ ਪੇਂਟ ਹੋਇਆ ਜੀ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਬੈਕ ਸਾਈਡ ਦੇ ਟਾਇਰ ਆਪਾਂ 55 ਕੁ ਪੈਸੇ ਕਹਿ ਸਕਦੇ ਹਾਂ, 50 55। 93 ਮਾਡਲ, 1,50,000 ਰੁਪਏ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ, 2017 ਮਾਡਲ ਆ, ਪਾਵਰ ਸਟੀਅਰਿੰਗ ਨਾਲ, 4,75,000 ਰੁਪਏ ਡਿਮਾਂਡ, 16 ਦੇ ਟਾਇਰਾਂ 'ਚ ਆ ਜੀ ਤੇ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਆ, MRF ਦੇ ਟਾਇਰ ਹੈ। ਉਹਦੇ ਨਾਲ ਆ ਗਿਆ ਜੀ ਪ੍ਰੀਤ 6049, 2011 ਮਾਡਲ ਆ, 3,30,000 ਰੁਪਏ ਡਿਮਾਂਡ ਹੈ। ਇਹ ਵੀ ਟਰੈਕਟਰ 16 ਦੇ ਟਾਇਰਾਂ 'ਚ, ਸੀਏਟ ਦੇ ਟਾਇਰ ਆ ਜੀ, ਬਿਲਕੁਲ ਨਵੇਂ ਟਾਇਰ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ 475, ਰੰਗ ਰੋਗਨ ਦਾ ਵੀ ਟਰੈਕਟਰ ਸਾਫ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ। ਇਹ 13 ਦੇ ਟਾਇਰਾਂ 'ਚ ਹੈ ਜੀ, ਡਬਲ ਕਲੱਚ, 2009 ਮਾਡਲ ਆ, 3,10,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ 275 ਮਹਿੰਦਰਾ, ਟਾਇਰ ਆਪਾਂ 40 ਕੁ ਪੈਸੇ ਕਹਿ ਸਕਦੇ ਹਾਂ, 95 ਮਾਡਲ ਆ, 1,45,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਜੀ 911, ਚਾਰੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ BKT ਦੇ ਆ, 16 ਦੇ ਟਾਇਰਾਂ 'ਚ ਆ। ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਆ।
ਪੰਜਾਬ ਨੰਬਰ ਟਰੈਕਟਰ, 94 ਮਾਡਲ ਆ, 2,75,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਸਵਰਾਜ 735। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦਾ। 94 ਮਾਡਲ ਆ, 1,30,000 ਰੁਪਈਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਆਪਣਾ ਹੀ ਬਾਈ ਟਰੈਕਟਰ? ਕਿਹੜਾ ਪਿੰਡ ਬਾਈ ਦਾ? ਮੱਲਾ, ਜ਼ਿਲ੍ਹਾ ਫਰੀਦਕੋਟ। ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ। ਸੋਨਾ ਚ ਬੈਠੇ, ਚਲੋ ਕੋਈ ਗੱਲ ਨਹੀਂ, ਰਹਿਣ ਦੇ ਫਿਰ। ਲੋ ਵੀ ਕਿਸੇ ਨੇ ਲੈਣਾ ਹੋਵੇ ਮਾਡਲ ਦਾ 3 ਲੱਖ ਰੁਪਈਆ ਪੂਰੀ ਡਿਮਾਂਡ ਆ। ਲੋਕਲ ਨੰਬਰ ਆ PB 29। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਆ। ਬੈਕ ਸਾਈਡ ਦੇ ਟਾਇਰ 50 ਤੋਂ 60 ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਏ ਫਾਰਮ 60, 2004 ਮਾਡਲ ਆ ਜੀ, 2,75,000 ਰੁਪਈਆ ਡਿਮਾਂਡ ਆ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਇਹਨਾਂ ਦੀ ਪੂਰੀ ਸਾਫ਼ ਪਈ ਹੈ। ਰੰਗ ਰੋਗਨ ਤੁਸੀਂ ਵੀਡੀਓ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਪਾਵਰ ਸਟੀਅਰਿੰਗ ਅਰਜਨ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, 2021 ਮਾਡਲ ਆ। ਰੰਗ ਰੋਗਨ ਦਾ ਵੀ ਪੂਰਾ ਹੀ ਸਾਫ਼ ਹੈ ਤੇ ਟਾਇਰ ਵੀ ਬਿਲਕੁਲ ਨਵੇਂ ਪਏ। 6,25,000 ਰੁਪਈਆ ਡਿਮਾਂਡ ਹੈ ਮਾਲਕ ਦੀ। ਉਹਦੇ ਨਾਲ ਆ ਗਿਆ 3630 ਫੋਰਡ, 3 ਮਾਡਲ ਆ, 3,45,000 ਰੁਪਈਆ ਡਿਮਾਂਡ। ਟਾਇਰ ਇਸ ਦੇ ਵੀ ਬਿਲਕੁਲ ਨਵੇਂ ਪਏ ਆ, 16 ਦੇ ਟਾਇਰ ਹੈ ਟਰੈਕਟਰ, ਰੰਗ ਰੋਗਨ ਦਾ ਵੀ ਪੂਰੇ ਸਾਫ਼ ਹੈ। ਪੰਜਾਬ ਨੰਬਰ ਆ PB 13, 2003 model ਦੀ ਡਿਮਾਂਡ 345। ਇਹ ਟਰੈਕਟਰ ਪਾਵਰ ਨਹੀਂ ਗਾ ਜੀ, ਪਾਵਰ ਸਟੀਅਰਿੰਗ ਨਹੀਂ। ਉਸ ਦੇ ਨਾਲ ਆ ਗਏ ਮਹਿੰਦਰਾ 475। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਜੀ।
ਆਇਓ ਜੀ।
ਮਾਡਲ ਆ 2001, 2,30,000 ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਉਹਦੇ ਨਾਲ ਆ ਗਿਆ ਜੀ 6055 ਫਾਰਮ ਵਾਲਿਆਂ ਦਾ ਸੁਪਰ ਮੈਕਸ, 2016 ਮਾਡਲ ਆ, 4,65,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ। ਗੁੱਡੀਅਰ ਦੇ ਟਾਇਰ ਆ, 16 ਦੇ ਟਾਇਰ ਆ। ਚੰਗੀ ਤਰ੍ਹਾਂ ਤੁਸੀਂ ਟਰੈਕਟਰ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਏ ਸੋਨਾਲੀਕਾ 750। ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਆ, ਟਾਇਰ 50 ਪੈਸੇ ਕਹਿ ਸਕਦੇ ਆ।
ਮਾਡਲ ਹੈਗਾ 2005, 2,61,000 ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ 735, ਪੰਪ ਬਾਹਰ ਆ ਟਰੈਕਟਰ ਦਾ, ਟਾਇਰ ਵੀ ਬਿਲਕੁਲ ਨਵੇਂ ਆ ਜੀ। 2002 ਮਾਡਲ ਆ, 2,15,000 ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਸੋਨਾਲੀਕਾ 750, ਚਾਰੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ। 2009 ਮਾਡਲ ਆ, 3,10,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਿਆ ਆਇਸ਼ਰ, 2014 ਮਾਡਲ ਆ, 2,20,000 ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰ ਚਾਰੇ ਇਸ ਦੇ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਤੇ ਟਰੈਕਟਰ ਦਾ ਰੰਗ ਰੋਗਨ ਵੀ ਪੂਰਾ ਹੀ ਸਾਫ਼ ਹੈ।
ਨੰਬਰ ਲਿਖ ਲਾ।
ਇਹਨਾਂ ਦੇ ਮਾਲਕ ਆਪਾਂ ਨੂੰ ਮਿਲ ਚੁੱਕੇ ਆ ਜੀ। ਆਇਸ਼ਰ ਹੀ ਹੈ ਇਕੱਲਾ ਤੁਹਾਡਾ ਜੀ? ਠੀਕ ਹੈ, ਤੇ ਉਹਨਾਂ ਨਾਲ ਗੱਲਬਾਤ ਕਰਦੇ ਤਾਂ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਜੇ ਕਿਸੇ ਵੀ ਬਾਈ ਨੂੰ ਆਇਸ਼ਰ ਚਾਹੀਦਾ ਹੋਇਆ ਤਾਂ ਤੁਸੀਂ, ਪੰਜਾਬ ਨੰਬਰ ਹੀ ਹੈ ਨਾ?
ਪੰਜਾਬ ਬਰਨਾਲਾ ਨੰਬਰ।
ਬਰਨਾਲਾ ਨੰਬਰ ਆ। ਤੇ ਆਪਣਾ ਨਾਮ ਦੱਸੋ ਜੀ।
ਬਿੱਟੂ ਆ ਮੇਰਾ।
ਬਿੱਟੂ ਬਾਈ ਦਾ ਨਾਮ ਆ। ਪਿੰਡ ਕਿਹੜਾ ਜੀ?
ਪਿੰਡ ਮੇਰਾ ਬਰਨਾਲੇ ਕੋਲ ਆਇਆ ਸਰ।
ਰਾਏਸਰ, ਬਰਨਾਲਾ ਏਰੀਏ 'ਚ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
94638।
94638।
52 76।
52 6 76।
76।
ਇੱਕ ਹੀ ਟਰੈਕਟਰ ਬਾਈ ਤੁਹਾਡੇ ਕੋਲ ਤੇ ਹੋਰ ਵੀ?
ਇੱਥੇ ਬਰਨਾਲੇ ਖੜੇ ਇੱਥੇ।
ਠੀਕ ਹੈ, ਇੱਥੇ ਇੱਕ ਹੀ ਹੈ। ਜੇ ਕੋਈ ਹੋਰ ਵੀ ਟਰੈਕਟਰ ਬਾਈ ਤੋਂ ਲੈਣਾ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਇਸ ਦੇ ਨਾਲ ਆ ਗਿਆ ਜੀ ਫਾਰਮ, ਪੰਜਾਬ ਨੰਬਰ ਹੈ ਵੀ, 2009 ਮਾਡਲ ਆ, 2,95,000 ਰੁਪਏ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ ਟਾਇਰ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਆ। ਉਹਦੇ ਨਾਲ ਆ ਗਿਆ ਜੀ ਸਵਰਾਜ 855, 2021 ਮਾਡਲ ਆ ਜੀ, 6,95,000 ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ ਪਾਵਰ ਸਟੀਅਰਿੰਗ। ਚੰਗੀ ਤਰ੍ਹਾਂ ਰੰਗ ਰੋਗਨ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ, ਪੂਰਾ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਇਸ ਦੇ ਨਾਲ ਆ ਗਿਆ ਜੀ ਅਰਜਨ 605, ਪਾਵਰ ਸਟੀਅਰਿੰਗ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸਦਾ ਹੈ। 2010 ਮਾਡਲ ਆ, 3,15,000 ਰੁਪਈਆ ਡਿਮਾਂਡ। ਟਾਇਰ MRF ਦੇ, ਬੈਕ ਸਾਈਡ ਦੇ 16 ਦੇ ਟਾਇਰਾਂ 'ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ 735, ਟਾਇਰਾਂ ਦੀ ਕੰਡੀਸ਼ਨ ਤੋਂ ਸਾਫ਼ ਆ, ਪਰ ਕੋਈ ਟਾਇਰ ਟਾਟਾ ਟਾਇਰ ਵਾਲਿਆਂ ਦੇ ਆ, ਦੇਸੀ ਕਹਿ ਸਕਦੇ ਇਹਨਾਂ ਟਾਇਰਾਂ ਨੂੰ। ਤੇ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਉੱਪਰੋਂ ਜੋ ਵੀ ਇਸ ਟਰੈਕਟਰ ਦਾ ਹੈ। 98 ਮਾਡਲ, 1,55,000 ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ 99 ਮਾਡਲ, ਪੰਜਾਬ ਨੰਬਰ ਆ, 1,80,000 ਰੁਪਈਆ ਡਿਮਾਂਡ ਆ, 275 ਮਹਿੰਦਰਾ ਵਾਲਿਆਂ ਦਾ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਟਰੈਕ 60, ਫਾਰਮ 60 ਦੀ ਡਿਮਾਂਡ ਆ ਜੀ, 2009 ਮਾਡਲ ਆ, ਡਿਮਾਂਡ 2,85,000 ਰੁਪਈਆ। ਬਿਲਕੁਲ ਸਾਫ ਟਾਇਰਾਂ 'ਚ ਤੇ 13 ਦੇ ਟਾਇਰਾਂ 'ਚ, MRF ਦੇ ਟਾਇਰ।